ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੰਦਰੁਸਤ ਹੋਵੋਗੇ ਬੱਚਿਓ, ਪਰਮਾਤਮਾ ਤੁਹਾਨੂੰ ਲੰਮੀਆਂ ਉਮਰਾਂ ਕਰੇ, ਤੰਦਰੁਸਤੀ ਬਖਸ਼ੇ। ਅਸੀਂ ਵੀ ਇੱਥੇ ਤੰਦਰੁਸਤ ਹਾਂ, ਚੜ੍ਹਦੀ ਕਲਾ 'ਚ ਹਾਂ। ਅੱਜ ਆਪਾਂ ਗੱਲ ਕਰਦੇ ਹਾਂ ਧੌਣ ਬਾਰੇ। ਅੱਜ ਕੱਲ੍ਹ ਮੁੰਡਿਆਂ ਦੀਆਂ, ਕੁੜੀਆਂ ਦੀਆਂ ਧੌਣਾਂ ਬਹੁਤ ਦੁਖਦੀਆਂ। ਤੇ ਇਹ ਥੋੜ੍ਹਾ ਜਿਹਾ ਹੁੰਦਾ ਤਾਂ ਕਮਜ਼ੋਰੀ ਕਰਕੇ ਹੀ ਹੈ ਨਾ। ਨਾੜਾਂ ਕਮਜ਼ੋਰ ਹੁੰਦੀਆਂ, ਨਾੜਾਂ ਘੱਟ ਹਿਲਦੀਆਂ ਕਰਦੀਆਂ, ਤੇ ਫਿਰ ਉਹ ਧੌਣਾਂ ਨੇ ਤਾਂ ਦੁਖਣਾ ਹੀ ਆ। ਪਰ ਜੇ ਆਪਾਂ ਨੂੰ ਦਵਾਈ ਲੈਣੀ ਤਾਂ ਸੌਖੀ ਆ, ਤੇ ਪਰ ਇਹ ਕੋਈ 10-15 ਮਿੰਟ ਕੱਢਣੇ ਬਹੁਤ ਔਖੇ ਲੱਗਦੇ ਆ। ਇਹ ਆਪਾਂ ਨੂੰ ਜ਼ਰੂਰ ਯੋਗੇ ਦਾ ਧਿਆਨ ਕਰਨਾ ਚਾਹੀਦਾ ਤੇ ਫਿਰ ਆਪਾਂ ਬਿਮਾਰੀਆਂ ਤੋਂ ਬਚੇ ਰਹਿੰਦੇ ਹਾਂ। ਯੋਗਾ ਕਰਿਆ ਕਰੋ, ਦਵਾਈਆਂ ਵੱਲੀਆਂ ਨਾ ਜਾਇਆ ਕਰੋ, ਦਵਾਈਆਂ ਘੱਟ ਵਰਤੋ, ਕਸਰਤ, ਯੋਗਾ, ਸੈਰ, ਇਹੋ ਜਿਹੀਆਂ ਚੀਜ਼ਾਂ ਕਰਿਆ ਕਰੋ। ਫਿਰ ਤੁਹਾਨੂੰ ਕੋਈ ਬਿਮਾਰੀ ਨਹੀਂ ਲੱਗਦੀ, ਕੋਈ ਤੁਹਾਨੂੰ ਦਵਾਈਆਂ ਲੈਣ ਦੀ ਲੋੜ ਨਹੀਂ ਪੈਣੀ। ਨਾਲੇ ਤਾਂ ਪੈਸੇ ਦੀ ਬਰਬਾਦੀ, ਨਾਲੇ ਟਾਈਮ ਦੀ ਬਰਬਾਦੀ। ਜੇ ਆਪਾਂ ਜਾਵਾਂਗੇ ਡਾਕਟਰ ਕੋਲ, ਟਾਈਮ ਤਾਂ ਉੱਥੇ ਲੱਗੂਗਾ। ਇਸ ਕਰਕੇ ਮੈਂ ਤੁਹਾਨੂੰ ਬੱਚਿਓ ਇਹੀ ਹੈ ਦੱਸਦੀ ਹਾਂ ਵੀ ਜੋ ਵੀ ਬਿਮਾਰੀ ਤੁਹਾਡੀ ਜਦੋਂ ਤੁਹਾਨੂੰ ਸ਼ੁਰੂ ਹੁੰਦੀ ਹੈ, ਜਦੋਂ ਆਪਾਂ ਨੂੰ ਕੋਈ ਵੀ ਬਿਮਾਰੀ ਸ਼ੁਰੂ ਹੁੰਦੀ ਹੈ, ਜਦੋਂ ਆਪਾਂ ਨੂੰ ਪਤਾ ਤਾਂ ਲੱਗਣ ਲੱਗ ਜਾਂਦਾ ਨਾ ਵੀ ਹੁਣ ਮੇਰੀ ਧੌਣ ਦੁਖੂਗੀ ਜਾਂ ਕਿਵੇਂ ਕੋਈ ਲੱਤ ਬਾਂਹ ਦੁਖਦੀ ਹੈ, ਵੀ ਕੋਈ ਨੁਕਸ ਤਾਂ ਸਰੀਰ 'ਚ ਹੁੰਦਾ ਹੀ ਹੈ ਨਾ, ਆਪਾਂ ਨੂੰ ਪਤਾ ਤਾਂ ਲੱਗ ਹੀ ਜਾਂਦਾ, ਨਿਸ਼ਾਨੀ ਤਾਂ ਪਹਿਲਾਂ ਮਿਲ ਜਾਂਦੀ ਹੈ। ਇਸ ਕਰਕੇ ਜੇ ਤੁਸੀਂ ਬਿਮਾਰੀ ਨੂੰ ਉਦੋਂ ਹੀ ਧਿਆਨ ਦੇ ਲਓ ਤਾਂ ਤੁਹਾਡੀ ਬਿਮਾਰੀ ਛੇਤੀ ਹਟ ਸਕਦੀ ਹੈ। ਜਦੋਂ ਆਪਾਂ ਇਹਦੇ ਵੱਲ ਧਿਆਨ ਨਹੀਂ ਦਿੰਦੇ, ਫਿਰ ਉਹ ਹੌਲੀ ਹੌਲੀ ਵੱਧਦੀ ਜਾਂਦੀ ਹੈ। ਜਦੋਂ ਵੱਧ ਜਾਂਦੀ ਹੈ, ਫਿਰ ਉਹ ਠੀਕ ਨਹੀਂ ਹੁੰਦੀ, ਜ਼ਿਆਦਾ ਵੱਧ ਜਾਂਦੀ ਹੈ। ਤੇ ਇਸ ਕਰਕੇ ਸ਼ੁਰੂ ਤੋਂ ਹੀ ਤੁਸੀਂ ਇਹ ਕੰਮ ਕਰਨ ਲੱਗ ਜਾਓ, ਜਦੋਂ ਵੀ ਤੁਹਾਨੂੰ ਲੱਗਦਾ ਕੋਈ ਬਿਮਾਰੀ ਹੈ, ਤੇ ਫਿਰ ਤੁਸੀਂ ਵਧੀਆ ਰਹੋਗੇ, ਤੰਦਰੁਸਤ ਰਹੋਗੇ। ਮੈਂ ਤੁਹਾਨੂੰ ਦੱਸਦੀ ਹਾਂ ਧੌਣ ਬਾਰੇ ਯੋਗਾ। ਬਹੁਤ ਵਧੀਆ ਯੋਗਾ ਇਹ, ਇਹ ਕਰਿਆ ਕਰੋ, ਤੁਹਾਡੀ ਧੌਣ ਨਾ ਕਦੇ ਵੀ ਦੁਖੂਗੀ। ਪਹਿਲਾ ਤਾਂ ਇਹ ਹੈ, ਇਹ ਤੁਸੀਂ ਪੰਜ ਵਾਰੀ ਕਰਨਾ ਹੈ, ਬਾਹਲੇ ਵਾਰੀ ਨਹੀਂ ਕਰਨਾ, ਕਿਉਂਕਿ ਥੋੜ੍ਹਾ ਜਿਹਾ ਨਾ ਫਿਰ ਨਾੜਾਂ ਆਕੜ ਜਾਂਦੀਆਂ। ਜੇ ਆਪਾਂ ਇੱਕਦਮ ਹੀ ਬਾਹਲੇ ਵਾਰੀ ਲੱਗ ਜਾਂਗੇ ਨਾ, ਫਿਰ ਤੁਹਾਡਾ ਜੀਅ ਨਹੀਂ ਕਰਨਾ ਕਰਨ ਨੂੰ। ਇਸ ਕਰਕੇ ਤੁਸੀਂ ਪਹਿਲਾਂ ਪੰਜ ਤੋਂ ਹੀ ਸ਼ੁਰੂ ਕਰਨਾ, ਪੰਜ ਵਾਰੀ ਕਰਨਾ। ਹੁਣ ਮੈਂ ਤਾਂ ਹੁਣ ਜਿੰਨੇ ਵਾਰੀ ਮਰਜ਼ੀ ਕਰੀ ਜਾਵਾਂ, ਮੈਨੂੰ ਕੋਈ ਫਰਕ ਨਹੀਂ ਪੈਂਦਾ। ਤੇ ਜਿਹਨੇ ਪਹਿਲਾਂ ਸ਼ੁਰੂ ਕਰਨਾ ਨਾ, ਉਹ ਪੰਜ ਵਾਰੀ ਤੋਂ ਕਰੋ। ਉਹਨੇ ਪੰਜ ਵਾਰੀ ਕਰਨਾ ਹੈ, ਬਾਹਲੇ ਵਾਰੀ ਨਹੀਂ ਕਰਨਾ। ਤੇ ਐ ਪੰਜ ਵਾਰੀ ਇੱਧਰ, ਪੰਜ ਵਾਰੀ ਇੱਧਰ, ਫਿਰ ਪੰਜ ਵਾਰੀ ਕਰਨਾ ਹੈ, ਪਰ ਜਿਹੜੀ ਰੀੜ੍ਹ ਦੀ ਹੱਡੀ ਹੈ, ਇਹ ਜਮਾਂ ਸਿੱਧੀ ਰੱਖਣੀ ਹੈ। ਇਹ 'ਚ ਵਲ ਨਹੀਂ ਪੈਣਾ, ਐਂ ਸਿੱਧੀ ਆਕੜ ਕੇ ਬਹਿਣਾ। ਜਦੋਂ ਇਹ ਕਰਨਾ ਯੋਗਾ, ਰੀੜ੍ਹ ਦੀ ਹੱਡੀ ਨੂੰ ਐ ਕੱਸ ਕੇ ਰੱਖਣਾ। ਫਿਰ ਇੱਧਰ। ਫਿਰ ਇਹ ਜਦੋਂ ਤੁਸੀਂ ਆ ਕਰਦੇ ਆ ਨਾ, ਤੁਹਾਡੀ ਧੌਣ ਨੂੰ ਜਰਾਕੇ ਪੈਣਗੇ। ਹੋ ਸਕਦਾ ਤੁਹਾਨੂੰ ਖੜਕਾ ਵੀ ਸੁਣਦਾ ਹੋਵੇ ਧੌਣ ਦਾ। ਇਹ ਜਰਾਕੇ ਪੈਂਦੇ ਆ ਧੌਣ ਦੇ ਨਾੜਾਂ ਦੇ। ਫਿਰ ਤੁਸੀਂ ਹਾਂ, ਇਹ ਤਾਂ ਮੈਂ ਕਰ ਲਿਆ। ਐਂ ਕਰਨਾ। ਧੌਣ ਨੂੰ ਕੱਸ ਕੇ ਰੱਖਣਾ। ਜਿੰਨੀ ਧੌਣ ਇੱਧਰ ਲਿਜਾ ਸਕਦੇ ਆ, ਲਿਜਾਓ।
10 ਵਾਰੀ ਐਂ, ਪੰਜ ਵਾਰੀ ਤੇ ਪੰਜ ਵਾਰੀ ਐਂ। ਇਹ ਪੰਜ ਪੰਜ ਵਾਰੀ ਕਰਨਾ। ਫਿਰ ਆਹ ਕਰ ਲਓ। ਫਿਰ ਇੱਧਰ ਕਰੋ। ਪੰਜ ਪੰਜ ਵਾਰੀ ਇਹ ਕਰ ਲਓ, ਠੀਕ ਹੈ। ਫਿਰ ਆਹ ਕਰਨਾ। ਪੂਰੀਆਂ ਬਾਹਾਂ ਖਿੱਚ ਕੇ, ਐ ਨਹੀਂ ਢਿੱਲੀਆਂ ਨਹੀਂ ਰੱਖਣੀਆਂ। ਤੁਸੀਂ ਇਹਨੂੰ ਪੰਜ ਤੋਂ ਸ਼ੁਰੂ ਕਰੋ। ਮੈਨੂੰ ਤਾਂ ਸੁਭਾਅ ਪਿਆ, ਮੈਂ ਤਾਂ ਜ਼ਿਆਦਾ ਕਰ ਦਿੰਦੀ ਹਾਂ। ਮੈਂ ਤਾਂ ਇਹ 50-50 ਵਾਰੀ ਵੀ ਕਰ ਲੈਣੀ ਹੈ, ਜਿੰਨੇ ਵਾਰੀ ਮਰਜ਼ੀ ਕਰ ਲਾਂ, ਮੈਨੂੰ ਕੋਈ ਨਹੀਂ ਫਰਕ ਪੈਂਦਾ। ਪਰ ਤੁਸੀਂ ਪੁੱਤ ਕੇਰਾਂ ਪੰਜ ਤੋਂ ਹੀ ਸ਼ੁਰੂ ਕਰਨਾ, ਬਾਹਲਾ ਨਹੀਂ ਵਧਾਉਣਾ। ਫਿਰ ਤੁਹਾਡੀਆਂ ਆਹ ਜਿਹੜੀਆਂ ਆਹ ਬਾਹਾਂ ਨਾ ਦੁਖਣ ਲੱਗ ਜਾਣਗੀਆਂ, ਫਿਰ ਤੁਹਾਨੂੰ ਨਕਸ਼ਨ ਪਈ ਜੀ ਨਹੀਂ ਕਰਨਾ ਤੁਹਾਡਾ। ਪਹਿਲਾਂ ਘੱਟ ਤੋਂ ਘੱਟ ਸ਼ੁਰੂ ਕਰਨਾ, ਫਿਰ ਹੌਲੀ ਹੌਲੀ ਵਧਾ ਲਓ, ਜੇ ਤੁਹਾਨੂੰ ਠੀਕ ਲੱਗੇ ਹੌਲੀ ਹੌਲੀ ਵਧਾਈ ਚੱਲੋ। ਅੱਛਾ। ਪੰਜ ਵਾਰੀਆਂ ਹੈ। ਪੰਜ ਵਾਰੀਆਂ ਕਰ ਲਓ, ਠੀਕ ਹੈ। ਇਹ ਸਾਰੇ ਪੰਜ ਪੰਜ ਵਾਰੀ ਕਰੋ।
ਪੰਜ ਵਾਰੀ ਇਹ ਕਰ ਲਓ। ਇਹ ਤਾਂ ਕੋਈ ਔਖਾ ਵੀ ਨਹੀਂ, ਇਹ ਤਾਂ ਜਦ ਵੀ ਕਰ ਸਕਦੇ, 10 ਵਾਰੀ ਕਰ ਲਓ, ਨਹੀਂ ਪੰਜ ਤੋਂ ਹੀ ਸ਼ੁਰੂ ਕਰਨਾ। ਸਾਰੇ ਯੋਗੇ ਤੁਸੀਂ ਪੰਜ ਤੋਂ ਹੀ ਸ਼ੁਰੂ ਕਰ ਲਓਗੇ ਨਾ, ਫਿਰ ਠੀਕ ਰਹੋਗੇ। ਹੌਲੀ ਹੌਲੀ ਤੁਹਾਨੂੰ ਲੱਗਦਾ 10 'ਤੇ ਕਰ ਦਿਓ, 5 ਤੋਂ 7 'ਤੇ ਕਰ ਲਓ, ਹੌਲੀ ਹੌਲੀ ਵਧਾ ਲਿਓ। ਅਤੇ ਤੁਹਾਡੀ ਧੌਣ ਤਾਂ ਕਦੇ ਨਾ ਦੁਖੂਗੀ, ਤੁਹਾਨੂੰ ਦਵਾਈ ਲੈਣ ਦੀ ਕੋਈ ਲੋੜ ਨਹੀਂ ਪੈਣੀ। ਅਤੇ ਇਹ ਧੌਣ ਵਾਲਾ ਯੋਗਾ ਜਿਹੜਾ, ਇਹ ਤਾਂ ਬਹੁਤ ਵਧੀਆ ਚੀਜ਼ ਹੈ। ਮੈਂ ਵੀ ਬਹੁਤ ਪੱਟੇ ਪੁੱਟੇ ਲਵਾਏ ਆ, ਬਹੁਤ ਕੁਛ ਕੀਤਾ, ਪਰ ਜਦੋਂ ਦੀ ਮੈਂ ਇਸ ਕੰਮ 'ਚ ਪੈ ਗਈ, ਹੁਣ ਨਹੀਂ ਮੇਰੀ ਕੋਈ ਧੌਣ ਦੁਖਦੀ। ਅਤੇ ਫਿਰ ਆਹ ਯੋਗਾ ਇਹ 10 ਗਿਣਨੇ ਆ। ਪੂਰਾ ਸਿਰ ਦਾ ਦਬਾਅ ਇੱਧਰ ਨੂੰ ਧੱਕਣਾ ਅਤੇ ਹੱਥ ਨਾਲ ਸਿਰ ਪਿੱਛੇ ਨੂੰ ਧੱਕਣਾ ਅਤੇ ਸਿਰ ਨੂੰ ਅੱਗੇ ਨੂੰ ਧੱਕਣਾ, ਪੂਰੇ ਜ਼ੋਰ ਨਾਲ ਦਬਾਅ ਪਵੇ। ਫਿਰ ਪਿੱਛੋਂ ਗਿੱਚੀ। ਇਹ ਤੁਸੀਂ 10 ਵਾਰੀ ਆਏ ਆਹ ਕਰਨਾ, ਪੰਜ ਵਾਰੀ ਆ, ਪੰਜ ਵਾਰੀ ਕਰ ਲਓ, ਪੰਜ ਵਾਰੀ ਐਂ ਕਰ ਲਓ, ਪੰਜ ਵਾਰੀ ਇੱਧਰ, ਪੰਜ ਵਾਰੀ ਪਿੱਛੇ। ਤੇ ਜਦੋਂ ਇਹ ਕਰਨਾ ਹੈ ਤੇ 10 ਗਿਣਨੇ ਆ, ਤੇ 10 ਗਿਣ ਕੇ ਜਦੋਂ 10 ਪੂਰੇ ਹੋ ਗਏ, ਫਿਰ ਇੱਧਰ ਲੱਗ ਜਾਓ, ਠੀਕ ਹੈ। ਤੇ ਇਹ ਤਾਂ ਤੁਹਾਡੇ ਦਿਮਾਗ ਵਾਸਤੇ ਵੀ ਬਹੁਤ ਵਧੀਆ ਚੀਜ਼ ਹੈ। ਦਿਮਾਗ ਦੀਆਂ ਨਾੜਾਂ ਨੂੰ ਖੂਨ ਪਹੁੰਚਦਾ। ਇਹ ਜਦੋਂ ਆਪਣੀ ਧੌਣ ਦੁਖਦੀ ਹੈ ਤੇ ਦਿਮਾਗ ਨੂੰ ਖੂਨ ਨਹੀਂ ਪਹੁੰਚਦਾ ਨਾੜਾਂ ਨੂੰ, ਤਾਂ ਧੌਣ ਦੁਖਦੀ ਹੈ। ਜੇ ਆਪਾਂ ਇਹ ਯੋਗਾ ਕਰਦੇ ਰਹਾਂਗੇ ਤੇ ਦਿਮਾਗ ਵੀ ਤੁਹਾਡਾ ਠੀਕ ਸੈੱਟ ਰਹੂਗਾ। ਤੇ ਬੱਚਿਆਂ ਦਾ ਦਿਮਾਗ ਤਾਂ ਚੱਲ ਹੁੰਦਾ ਹੈ, ਜਿਹੜੇ ਕੋਈ ਵੱਡੀ ਉਮਰ ਦਾ ਭੈਣ ਭਰਾ ਤੇ ਉਹਨਾਂ ਨੂੰ ਬਹੁਤ ਫਰਕ ਪੈਂਦਾ ਇਹਦੇ ਨਾਲ। ਤੇ ਇਹ ਆਹ ਤਾਂ ਦਿਮਾਗ ਵਾਸਤੇ ਤਾਂ ਇੰਨਾ ਵਧੀਆ ਨਾ, ਇਹਦੇ ਨਾਲ ਦਿਮਾਗ ਖੁੱਲ੍ਹਦਾ ਤੇ ਧੌਣ ਨੂੰ ਤਾਂ ਆਰਾਮ ਆਉਣਾ ਹੀ ਆਉਣਾ। ਤੇ ਇਹ ਜਿਹੜੇ ਯੋਗੇ ਆ ਨਾ, ਇਹ ਬਹੁਤ ਵਧੀਆ, ਤੇ ਆਹ ਵੀ ਕਰ ਸਕਦੇ ਆ। ਇਹ ਤੁਸੀਂ 10 ਵਾਰੀ ਕਰ ਲਓ, ਇਹਦਾ ਕੋਈ ਨਹੀਂ ਹੈ, ਜਿੰਨੇ ਵਾਰੀ ਮਰਜ਼ੀ ਕਰ ਲਓ, ਇਹਦਾ ਕੋਈ ਇੰਨਾ ਠੀਕ ਹੈ, ਹੌਲੀ ਹੌਲੀ ਵਧਾ ਲਿਓ। ਇਹ ਜਦੋਂ ਆਪਾਂ ਐਂ ਕਰਦੇ ਨਾ, ਇਹ ਨਾਲੇ ਤਾਂ ਇਹ ਨਾੜਾਂ ਦਾ ਜਿਹੜਾ ਖੂਨ ਹੈ, ਇਹ ਕ੍ਰੋਸ ਕਰਦਾ ਤਾਂਹ ਨੂੰ। ਇਹ ਖੂਨ ਹੀ ਬੰਦ ਹੁੰਦਾ ਨਾੜਾਂ ਦਾ, ਹੋਰ ਕੁਛ ਨਹੀਂ ਹੁੰਦਾ। ਖੂਨ ਬੰਦ ਹੋ ਜਾਂਦਾ ਨਾ, ਫਿਰ ਦਿਮਾਗ ਨੂੰ ਖੂਨ ਨਹੀਂ ਜਾਂਦਾ। ਤੇ ਜਦ ਧੌਣ ਦੁਖਦੀ, ਫਿਰ ਤਾਂ ਹੀ ਚੱਕਰ ਆਉਂਦੇ ਆ ਕਿ ਖੂਨ ਨਹੀਂ ਪਹੁੰਚਦਾ ਨਾੜਾਂ ਨੂੰ। ਤੇ ਜਦੋਂ ਆਪਾਂ ਐਂ ਕਰਦੇ ਆਂ, ਐਂ ਪੂਰੀਆਂ ਖਿੱਚ ਕੇ ਤੇ ਖਿੱਚ ਕੇ ਐਂ ਕਰਦੇ ਆਂ, ਤੇ ਆਪੇ ਖੂਨ ਕ੍ਰੋਸ ਕਰਦਾ ਨਾੜਾਂ ਦਾ। ਤੇ ਆਹ ਵੀ ਬਹੁਤ ਵਧੀਆ, ਨਾੜਾਂ ਦਾ ਕ੍ਰੋਸ ਕਰਦਾ ਖੂਨ। ਤੇ ਬਸ ਇਹ ਖੂਨ ਦਾ ਹੀ ਹੁੰਦਾ ਦਬਾਅ। ਖੂਨ ਜਦੋਂ ਘੱਟ ਜਾਂਦਾ, ਉਸ ਅੰਗ ਨੇ ਤਾਂ ਫਿਰ ਦੁਖਣਾ ਹੀ ਦੁਖਣਾ। ਤਾਂ ਕਰਕੇ ਵੀ ਬੱਚਿਓ, ਯੋਗਾ ਕਰਦੇ ਰਹੋ ਤੇ ਤੰਦਰੁਸਤ ਪਾਉਂਦੇ ਰਹੋ ਤੰਦਰੁਸਤੀ। ਸੱਚੇ ਪਾਤਸ਼ਾਹ ਤੁਹਾਨੂੰ ਚੜ੍ਹਦੀਆਂ ਕਲਾਂ 'ਚ ਰੱਖੇ ਤੇ ਤੰਦਰੁਸਤ ਬਖਸ਼ੇ ਤੇ ਦਵਾਈਆਂ ਤੋਂ ਬਚੇ ਰਹੋ ਤੇ ਹੋਰ ਬਿਮਾਰੀਆਂ ਤੋਂ ਵੀ ਬਚੋਗੇ। ਤੇ ਯੋਗਾ ਨਾ ਛੱਡੋ, ਯੋਗਾ ਕਰਦੇ ਰਹੋਗੇ ਤਾਂ ਤੰਦਰੁਸਤ ਰਹੋਗੇ। ਇਹਦੀ ਜਿਹੜੀ ਧੌਣ ਦੀ, ਢੂਈ ਦੀ, ਇਹਦੀਆਂ ਦਵਾਈਆਂ ਤਾਂ ਬਹੁਤ ਘੱਟ ਹੈ, ਪਰ ਜੇ ਤੁਸੀਂ ਇਹ ਯੋਗੇ ਨਾਲ ਕੰਮ ਕਰੋਗੇ, ਇਹ ਤੁਹਾਡਾ ਪੱਕਾ ਇਲਾਜ ਹੈ। ਹੁਣ ਪੱਟੇ ਪੁੱਟੇ ਆਪਾਂ ਵੀ ਲਾ ਲੈਂਦੇ ਹਾਂ, ਆਪਾਂ ਲਵਾਉਂਦੇ ਆ ਲੋਕ, ਪਰ ਉਹ ਨਾੜਾਂ 'ਤੇ ਦਬਾਅ ਪੈਂਦਾ ਪੱਟਿਆਂ ਨਾਲ। ਪੂਰਾ ਕੱਸ ਕੇ ਪੱਟਾ ਲੱਗਿਆ ਹੁੰਦਾ, ਉਹਦੇ ਨਾਲ ਦਬਾਅ ਤਾਂ ਪੈਣਾ।
ਤੇ ਨਾੜ ਵੀ ਚਿਪ ਸਕਦੀ ਹੈ। ਇਸ ਕਰਕੇ ਆਹ ਤੁਸੀਂ ਯੋਗਾ ਕਰੀ ਚੱਲੋ, ਤੁਸੀਂ ਜਮਾਂ ਤੰਦਰੁਸਤ ਰਹੋਗੇ, ਤੁਹਾਡੀ ਕੋਈ ਧੌਣ ਨਹੀਂ ਦੁਖਣੀ। ਤੇ ਮੈਂ ਢੂਈ ਦਾ ਵੀ ਬਲੌਗ ਬਣਾ ਕੇ ਪਾਇਆ ਤੇ ਉਹ ਵੀ ਢੂਈ ਵਾਸਤੇ ਬਹੁਤ ਚੰਗਾ ਹੈ, ਤੁਹਾਡੀ ਢੂਈ ਨਹੀਂ ਮੁੜ ਕੇ ਦੁਖਣੀ। ਤੇ ਉਹ ਕਰੀ ਚੱਲੋ, ਟਾਈਮ ਤਾਂ ਕੁਛ ਵੀ ਨਹੀਂ ਲੱਗਦਾ। ਕੰਮ ਵੀ ਤਾਂ ਆਪਾਂ ਸਾਰਾ ਦਿਨ ਕਰਦੇ ਹਾਂ। ਸੁਬਾਹ ਮਾੜਾ ਜਿਹਾ ਜਲਦੀ ਉੱਠ ਖੜੋ, ਉੱਠ ਕੇ ਇਹ ਕਰ ਲਓ, ਅੱਧਾ ਘੰਟਾ ਲੱਗਦਾ ਸਾਰੇ ਯੋਗਿਆਂ 'ਤੇ, ਅੱਧਾ ਪੌਣਾ ਘੰਟਾ ਬਸ, ਸਾਰੇ ਯੋਗੇ ਕਰ ਸਕਦੇ ਹਾਂ ਆਪਾਂ। ਤੇ ਆਪਾਂ ਤੁਹਾਨੂੰ ਗੋਡਿਆਂ ਬਾਰੇ ਵੀ ਦੱਸਾਂਗੇ, ਗੋਡਿਆਂ ਦਾ ਵੀ ਯੋਗਾ ਬਹੁਤ ਵਧੀਆ। ਵੈਸੇ ਮੈਂ ਯੋਗੇ ਤੋਂ ਪਹਿਲਾਂ ਵੀ ਪਾਏ ਆ, ਇਹ ਬਲੌਗ ਪਾਏ ਆ, ਪਰ ਕਈ ਬਸ ਕਮੈਂਟ ਕਰ ਦਿੰਦੀਆਂ, ਆਖਦੀਆਂ, ਪੁੱਛ ਲੈਂਦੀਆਂ, "ਬੀਬੀ, ਤੁਸੀਂ ਇੱਕ ਵਾਰੀ ਹੋਰ ਪਾਓ, ਇਹ ਸਾਨੂੰ ਸਮਝ ਨਹੀਂ ਆਈ ਤੇ ਇੱਕ ਵਾਰੀ ਹੋਰ ਦੱਸੋ ਸਾਨੂੰ।" ਤਾਂ ਕਰਕੇ ਫਿਰ ਮੈਂ ਵੀ ਪਾ ਦਿੰਦੀ ਹਾਂ। ਤੇ ਬਸ ਬੱਚੇ, ਇਹੀ ਮੈਂ ਤਾਂ ਤੁਹਾਨੂੰ ਆਹਨੀ ਹਾਂ ਵੀ ਯੋਗਾ ਕਰੀ ਚੱਲੋ ਤੇ ਤੰਦਰੁਸਤ ਰਹੋ। ਵਾਹਿਗੁਰੂ ਤੁਹਾਨੂੰ ਤੰਦਰੁਸਤੀਆਂ ਬਖਸ਼ੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।